ਦੇਖੀ ਕਿੰਨੇ ਸੋਹਣੇ ਆ ਫੁੱਲ। ਮੈਂ ਨਾ ਮੰਮੀ ਨੂੰ ਕਹੂੰਗੀ ਵੀ ਮੰਮੀ, ਇੱਕ ਗਮਲਾ ਆਪਾਂ ਆਪਣੇ ਕਮਰੇ 'ਚ ਰੱਖ ਲੈਂਦੇ ਆ। ਮੈਨੂੰ ਤਾਂ ਬਾਹਲੇ ਅਹ ਕੁਛ ਨਹੀਂ ਬੇਬੇ, ਮੈਂ ਤਾਂ ਫੁੱਲ ਵੇਖੀ ਜਾਂਦੀ ਸੀ, ਕਿੰਨੇ ਸੋਹਣੇ ਲੱਗਦੇ ਆ ਹਨਾ।
ਕੁੜੇ, ਇਹ ਕੀ ਕਰੀ ਜਾਂਦੀ ਆ? ਫੁੱਲ ਕਿੰਨੇ ਸੋਹਣੇ ਲੱਗਦੇ ਆ, ਤੋੜ ਦੇਂਗੀ ਇਹਨਾਂ ਨੂੰ। ਮਸਾਂ ਬਣ ਪਾਲੇ ਆ ਮੈਂ ਤਾਂ ਇਹ ਪਾਣੀ ਪਾ ਪਾ ਕੇ।
ਲੈ ਬੇਬੇ, ਮੈਂ ਕਿਉਂ ਤੋੜੂੰਗੀ? ਇੰਨਾ ਕੁ ਤਾਂ ਮੈਨੂੰ ਪਤਾ ਹੀ ਆ। ਪਾਣੀ ਤਾਂ ਬੇਬੇ ਪਾਇਆ ਨਹੀਂ, ਸੁੱਕੇ ਤਾਂ ਪਏ ਆ ਗਮਲੇ, ਕਿਹੜਾ ਪਾਣੀ।
ਮੈਂ ਕੱਲ ਤਾਂ ਪਾਣੀ ਪਾਇਆ ਇਹਨਾਂ 'ਚ, ਐ ਮੈਂ ਬਾਲੇ ਇਹਨਾਂ 'ਚ ਹੱਥ ਪੱਲੇ ਜੇ ਨਾ ਮਾਰਿਆ ਕਰ।
ਲੈ ਹੱਥ ਪੱਲੇ ਮਾਰਨ ਨਾਲ ਇਹ ਕਿਹੜਾ ਟੁੱਟ ਗਏ ਬੇਬੇ?
ਤੋੜ ਦੇਂਗੀ ਜੇ ਨਹੀਂ ਟੁੱਟੇ ਤਾਂ। ਤੇਰੀ ਮਾਂ ਤੈਨੂੰ ਇੰਨੀ ਵੀ ਨਹੀਂ ਅਕਲ ਦਿੰਦੀ ਗੀ।
ਬੇਬੇ, ਮੇਰੀ ਗੱਲ ਸੁਣੋ, ਮੇਰੀ ਮਾਂ ਨੂੰ ਵਿੱਚ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਨਾਲੇ ਮੇਰੀ ਮਾਂ ਨੇ ਮੈਨੂੰ ਅਕਲ ਸਿਖਾਈ ਹੋਈ ਆ ਵੀ ਕਿੰਨਾ ਕੁ ਕੀ ਕਰਨਾ ਕੀ ਨਹੀਂ।
ਅੱਜ ਸਕੂਲ ਨਹੀਂ ਮਰੀਗੀ ਤੂੰ, ਘਰੇ ਫਿਰਦੀ ਹੈਗੀ।
ਛੁੱਟੀ ਸੀ ਬੇਬੇ ਸਕੂਲ ਦੀ, ਤਾਂ ਨਹੀਂ ਗਈ।
ਤੇਰੀ ਮਾਂ ਤੈਨੂੰ ਸਮਝਾ ਕੇ ਜਾਇਆ ਕਰੇ ਮਾੜਾ ਮੋਟਾ ਵੀ ਹੱਥ ਪੱਲਾ ਬਾਹਲਾ ਨੀ ਵਿੱਚ ਮਾਰੀਦਾ ਹੁੰਦਾ। ਜਿਹੜਾ ਸਾਨੂੰ ਕਮਰਾ ਦਿੱਤਾ ਨਾ, ਉਸ 'ਚ ਹੀ ਰਿਹਾ ਕਰ ਤੂੰ, ਬਾਹਲਾ ਨਾ ਇੱਥੇ ਤੋਰਾ ਫੇਰਾ ਜਿਹਾ ਕਰਿਆ ਕਰ।
ਬੇਬੇ, ਕਮਰੇ 'ਚ ਵੀ ਸਾਰਾ ਦਿਨ ਬੈਠੀ ਮੈਂ ਕੀ ਕਰਾਂ, ਬੋਰ ਹੋ ਜਾਨੀ ਆ।
ਬੋਰ ਹੋ ਜਾਨੀ ਹੈਗੀ ਤੂੰ।
ਤੁਸੀਂ ਤਾਂ ਗੱਲ-ਗੱਲ ਤੇ ਬੋਲਣ ਲੱਗ ਜਾਂਦੇ ਹੋ ਮੈਨੂੰ। ਮੈਂ ਕੀ ਕਰਤਾ ਇਹੋ ਜਿਹਾ? ਦੇਖੀ ਜਾਂਦੀ ਸੀ ਫੁੱਲ ਨੂੰ।
ਦੇਖੀ ਜਾਂਦੀ ਸੀ ਕਿ ਕੀ ਕਰਤਾ ਆ, ਦੋ ਤਿੰਨ ਡਾਹਣੀਆਂ ਵਿੱਚ ਤੋੜੀਆਂ ਪੰਗਾਂ ਗਾ। ਅਕਲ ਹੈ ਨੀ ਤੈਨੂੰ ਕੋਈ?
ਨਹੀਂ ਨਹੀਂ ਬੇਬੇ, ਮੈਂ ਕੁਛ ਨਹੀਂ ਤੋੜਿਆ, ਇਹ ਤਾਂ ਪਹਿਲਾਂ ਦੀ ਟੁੱਟੀਆਂ ਪਈਆਂ ਸੀਗੀਆਂ।
ਆ ਕੇ ਤੋੜ ਕੇ ਕਹਿੰਦੀ ਪਹਿਲਾਂ ਦੀਆਂ ਟੁੱਟੀਆਂ ਪੰਗਾਂ ਸੀ, ਮੈਂ ਝਾਕੀ ਤਾਂ ਜਾਨੀ ਆ ਖੜੀ ਉੱਥੇ।
ਬੇਬੇ, ਹੁਣ ਇਹਨੇ ਇਲਜ਼ਾਮ ਲਾਈ ਜੇ ਹੁਣੇ ਤਾਂ ਮਤਲਬ ਮੈਂ ਫੁੱਲਾਂ ਕੋਲ ਖੜੀ ਸੀ ਤਾਂ ਮੈਂ ਥੋੜੀ ਤੋੜਤਾ ਕੁਛ।
ਕੋਈ ਮਾੜੀ ਮੋਟੀ ਅਕਲ ਲੈ ਲਿਆ ਕਰ। ਤੇਰੀ ਮਾਂ ਨੂੰ ਤਾਂ ਨਹੀਂ ਅਕਲ, ਇੱਥੇ ਛੱਡ ਜਾਂਦੀ ਆ ਮੇਰੇ ਕੋਲੇ। ਭੱਜ ਗਈ ਲੈ ਹੁਣ। ਜਿਵੇਂ ਦਿਮਾਗ ਹੈ ਨਹੀਂ ਗਏ ਕੁੜੀ ਦੇ ਤਾਂ ਕਿੱਥੋਂ ਸਾਨੂੰ ਇੱਥੇ ਪਿੱਪਲ ਲਾ ਲਈ। ਮੈਂ ਤਾਂ ਐਵੇਂ ਆਪ ਨਾ ਮੁੰਡਾ ਲੜਦਾ ਗਾ ਮੈਨੂੰ, ਕਹਿੰਦਾ ਮਾਂ ਤੂੰ ਇਹਨਾਂ ਤੋਂ ਕੀ ਕਰਾਉਣਾ ਸੀਗਾ, ਚਾਰ ਪੈਸਿਆਂ ਦਾ ਲਾਲਚ ਕਰ ਗਈ ਮੈਂ ਵੀ।
ਮੰਮੀ ਨੂੰ ਫੋਨ ਕਰਕੇ ਹੁਣ ਵੀ ਬਈ ਮੇਰੇ ਤੋਂ ਤਾਂ ਰਿਹਾ ਨਹੀਂ ਗਿਆ, ਮੈਂ ਤਾਂ ਪੁੱਛ ਲਈ ਗੱਲ। ਚੱਕ ਲਾ ਹੁਣ ਇੱਕ, ਮੰਮੀ ਕਿਹੜਾ ਟਾਈਮ ਤੇ ਚੱਕਦੀ ਆ ਫੋਨ। ਹੁੰਦਾ ਜਦੋਂ ਮਰਜ਼ੀ ਲੈ ਲੈਣ, ਤਾਂ ਚੱਕਣਾ ਹੀ ਨਹੀਂ ਹੁੰਦਾ ਪਹਿਲੀ ਕਾਲ ਤੇ। ਹੈਲੋ, ਹੈਲੋ, ਕੀ ਕਰਦੀ ਸੀ ਮੰਮੀ? ਅੱਛਾ, ਉਹ ਤਾਂ ਮੈਂ ਤੁਹਾਨੂੰ ਐਂ ਕਹਿੰਦਾ ਸੀਗਾ, ਮੈਂ ਕਿਹਾ ਮੈਂ ਇੱਧਰੋਂ ਬਾਹਰੋਂ ਜੇ ਆਇਆ ਸੀਗਾ ਹੁਣੀ, ਮੈਂ ਆ ਕੇ ਮੈਂ ਘਰੇ ਆ ਕੇ ਮੰਜੇ ਜਿਹੇ ਤੇ ਬਹਿ ਗਿਆ ਤੇ ਹਾਂ ਮੰਮੀ ਅੰਦਰ ਸੀ, ਕੰਮ ਕਰੀ ਜਾਂਦੀ ਸੀ। ਮੈਂ ਬੋਲ ਮਾਰ ਲਿਆ, ਮੈਂ ਕਿਹਾ ਮੰਮੀ ਆ ਜਾ, ਤੇ ਮੈਂ ਤਾਂ ਪੁੱਛ ਹੀ ਲਿਆ ਫਿਰ ਗੱਲਾਂ ਕਰ ਲਿਆ, ਮੇਰੇ ਤੋਂ ਤਾਂ ਰਿਹਾ ਨਹੀਂ ਗਿਆ। ਹਾਂ ਤੇ ਅਬ ਮੈਂ ਮੈਂ ਤਾਂ ਪੈਰੋਂ ਹੀ ਕੱਢਣੀ ਸੀਗੀ, ਆਪਾਂ ਕੱਢ ਲਈ। ਤੇ ਮੈਂ ਕਿਹਾ ਮੰਮੀ ਮੰਮੀ ਦੱਸ ਦੇ ਵੀ ਤੂੰ ਕਿੱਥੇ ਗਈ ਸੀ।
ਮੈਂ ਕਿਹਾ ਦੇਖ ਵੀ ਪਤਾ ਤਾਂ ਮੈਨੂੰ ਸਾਰਾ ਲੱਗ ਗਿਆ, ਦੇਖ ਵੀ ਮੈਂ ਤਾਂ ਉਹਨਾਂ ਤੋਂ ਪੁੱਛ ਲਿਆ ਦੋਨੇ ਮੁੰਡਿਆਂ ਤੋਂ। ਮੈਂ ਕਿਹਾ ਉਹਨਾਂ ਨੇ ਤਾਂ ਮੈਨੂੰ ਜਵਾਬ ਦਿੱਤਾ। ਹਾਂ, ਮੈਂ ਕਿਹਾ ਹੁਣ ਦੇਖ ਤੇਰੀ ਮਰਜ਼ੀ ਆ ਦੱਸਣਾ ਨਾ ਦੱਸਣਾ, ਦੇਖ ਪਤਾ ਮੈਨੂੰ ਸਾਰਾ ਲੱਗ ਗਿਆ ਵੀ ਤੂੰ ਕਿੱਥੇ ਗਈ ਸੀ। ਤੇ ਆਪ ਹੀ ਮੰਨ ਗਈ। ਕਹਿੰਦੀ ਅੱਛਾ ਪੁੱਤ ਤੈਨੂੰ ਪਤਾ ਲੱਗ ਗਿਆ? ਮੈਂ ਕਿਹਾ ਹਾਂ ਲੱਗ ਗਿਆ ਮੈਨੂੰ ਪਤਾ। ਕਹਿੰਦੀ ਪੁੱਤ, ਕਹਿੰਦੀ ਜੇ ਤੈਨੂੰ ਪਤਾ ਲੱਗ ਗਿਆ ਫਿਰ ਮੈਂ ਦੱਸ ਹੀ ਦਿੰਦੀ ਹਾਂ, ਪੋਲਾ ਜਿਹਾ ਮੂੰਹ ਕਰਕੇ ਇਵੇਂ ਜਿਹੀ ਕਰਦੀ ਹੁੰਦੀ ਆ। ਤੇ ਕਹਿੰਦੀ ਫਿਰ ਮੈਂ ਤੈਨੂੰ ਦੱਸ ਹੀ ਦਿੰਦੀ ਹਾਂ, ਕਹਿੰਦੀ ਮੈਂ ਨਾ ਪੁੱਤ ਮਨਿੰਦਰ ਕੋਲੇ ਗਈ ਸੀ। ਮੈਂ ਕਿਹਾ ਅੱਛਾ ਮਨਿੰਦਰ ਕੋਲੇ ਗਈ ਸੀ ਤੂੰ? ਹਾਂ। ਤੇ ਕਹਿੰਦੀ ਮਨਿੰਦਰ ਕੋਲੇ ਗਈ ਸੀਗੀ।
ਅੱਛਾ।
ਹਾਂ। ਤੇ ਮੈਂ ਕਿਹਾ ਉੱਥੇ ਕੀ ਲੈਣ ਗਈ ਸੀ ਮੰਮੀ?
ਹਾਂ।
ਤੇ ਕਹਿੰਦੀ ਬਸ ਪੁੱਤ ਊਂ ਹੀ ਵਗ ਗਈ, ਕਹਿੰਦੀ ਉਹਦਾ ਪਤਾ ਲੈਣ।
ਹਾਂ।
ਮੈਂ ਕਿਹਾ ਅੱਛਾ।
ਅੱਛਾ।
ਕਹਿੰਦੀ ਉੱਥੇ ਮੈਨੂੰ ਮਿਲੀ ਨਹੀਂ। ਤੇ ਮੈਂ ਕਿਹਾ ਅੱਛਾ। ਮੈਂ ਕਿਹਾ ਊਂ ਹੀ ਨਹੀਂ ਮਿਲੀ ਕਿ ਮੈਂ ਕਿਹਾ ਵੀ ਕਿਤੇ ਹੋਰ ਰਹਿਣ ਲੱਗ ਗਈ? ਨਹੀਂ, ਕਹਿੰਦੀ ਪੁੱਤ ਕਿਤੇ ਹੋਰ ਰਹਿਣ ਲੱਗ ਗਈ।
ਹੂੰ।
ਤੇ
ਅੱਛਾ, ਉੱਥੋਂ ਹੋਰ ਰਹਿਣ ਲੱਗ ਗਈ ਕਿਤੇ।
ਹਾਂ।
ਅੱਛਾ ਅੱਛਾ ਅੱਛਾ।
ਹਾਂ, ਕਹਿੰਦੀ ਕਿਤੇ ਹੋਰ ਰਹਿਣ ਲੱਗ ਗਈ। ਮੈਂ ਕਿਹਾ ਫਿਰ ਆਈਂ ਹੁੰਦਾ, ਮੈਂ ਕਿਹਾ ਜਿਹੜੀਆਂ ਆਪਦੇ ਮਾਂ ਪਿਓ ਤੋਂ ਮਾਂ ਪਿਓ ਦੇ ਕਹਿਣੇ ਤੋਂ ਬਾਹਰ ਚੱਲਦੀਆਂ, ਫਿਰ ਮੈਂ ਕਿਹਾ ਆਈਂ ਫਿਰਦੀਆਂ ਉਹ। ਉਹਨਾਂ ਦਾ ਕਿਹੜਾ ਮੈਂ ਕਿਹਾ ਫਿਰ ਟਿਕਾਣਾ ਹੁੰਦਾ ਕੋਈ, ਆਈਂ ਭਟਕਣਾ ਹੁੰਦਾ ਮੈਂ ਕਿਹਾ ਫਿਰ ਉਹਨਾਂ ਨੇ ਤਾਂ।
ਹਾਂ। ਹਾਂ,
ਤੇ ਹਾਂ, ਕਹਿੰਦੀ ਨਹੀਂ ਪੁੱਤ ਐਂ ਤਾਂ ਨਹੀਂ, ਬੁਝਾਰਤਾਂ ਜਿਹੀਆਂ ਪਾਉਣ ਲੱਗ ਗਈ।
ਸਹੀ ਗੱਲ ਹੈ।
ਤੇ ਮੈਂ ਕਿਹਾ ਹੁਣ ਮੈਨੂੰ ਐਂ ਦੱਸ ਦੇ ਮੰਮੀ ਵੀ ਤੂੰ ਚਾਹੁੰਦੀ ਕੀ ਆ, ਗੱਲ ਸਿੱਧੀ ਜੀ ਗੱਲ ਆ ਜਿਹੜੀ, ਵੀ ਪਹੇਲੀਆਂ ਜਿਹੀਆਂ ਨਾ ਪਾ।
ਹਾਂ, ਵੀ ਫਿਰ ਦੱਸ ਦੇ, ਹਾਂ, ਵੀ ਫਿਰ ਮੈਂ ਕਿਉਂ ਇੱਥੇ ਬੈਠਾ ਹੈਗਾ।
ਹਾਂ, ਮੈਂ ਕਿਹਾ ਵੀ ਤੂੰ ਐਂ ਦੱਸ ਦੇ ਚਾਹੁੰਦੀ ਕੀ ਆ।
ਹਾਂ।
ਕਹਿੰਦੀ ਪੁੱਤ ਮੈਂ ਤਾਂ ਐਂ ਕਹਿੰਦੀ ਸੀਗੀ ਵੀ ਫਿਰ ਵੀ ਮਨਿੰਦਰ ਨੂੰ ਇੱਥੇ ਲੈ ਆਉਂਦੇ।
ਹਾਂ। ਹਾਂ।
ਤੇ ਮੈਂ ਕਿਹਾ ਅੱਛਾ, ਮੈਂ ਕਿਹਾ ਇੱਥੇ, ਅੱਛਾ ਇੱਥੇ ਲੈ ਕੇ ਆਉਣੀ ਆ। ਕਹਿੰਦੀ ਹਾਂ।
ਇਹਦਾ ਮਤਲਬ ਵੀ ਉਹ ਸੋਚਦੀ ਆ ਵੀ ਮਨਿੰਦਰ ਨੂੰ ਆਪਾਂ ਇੱਥੇ ਲੈ ਗਏ।
ਲੈ ਸੋਚਦੀ ਕੀ ਆ, ਸੋਚ ਰੱਖਿਆ, ਸੋਚਦੀ ਨੀ ਸੋਚ ਰੱਖਿਆ।
ਹਾਂ। ਮੇਰੀ ਗੱਲ ਸੁਣ ਲੈ ਮੁੰਡਿਆ, ਮਨਿੰਦਰ ਇੱਥੇ ਆਉਣੀ ਨਹੀਂ ਚਾਹੀਦੀ।
ਹਾਂ ਮੰਮੀ।
ਜੇ ਮਨਿੰਦਰ ਆ ਗਈ, ਸਾਰਾ ਸਮਾਨ, ਜ਼ਮੀਨ ਜਾਇਦਾਦ ਸਭ ਕੁਝ ਇਹ ਉਸੇ ਨੂੰ ਦਊ।
ਉਹ ਗੱਲ ਤਾਂ ਸੁਣ ਮੇਰੀ, ਇਹ ਤਾਂ ਕਹੀ ਜਾਂਦੀ ਆ, ਕਹਿੰਦੀ ਦੇਖ ਪੁੱਤ, ਕਹਿੰਦੀ ਆ ਜ਼ਮੀਨ ਜਾਇਦਾਦ ਘਰ, ਕਹਿੰਦੀ ਸਾਰਾ ਕੁਝ, ਤੇ ਹੁਣ ਕਹਿੰਦੀ ਉਹਦਾ ਹੀ ਆ, ਕਹਿੰਦੀ ਮੇਰਾ ਕੀ, ਕਹਿੰਦੀ ਮੇਰੇ, ਕਹਿੰਦੀ ਮੇਰੇ ਬਾਅਦ ਤਾਂ ਕਹਿੰਦੀ ਉਹਦੇ ਹੀ ਆ ਸਾਰਾ ਕੁਝ, ਕਹਿੰਦੀ ਕਹਿੰਦੀ ਜ- ਕਹਿੰਦੀ ਵਾਰਸ ਆਇਆ ਵਾਰਸ ਆ, ਕਹਿੰਦੀ ਕੁੜੀ, ਕਹਿੰਦੀ ਉਹ ਸਾਂਭੂਗੀ।
ਹਾਂ। ਨਾ ਫਿਰ ਇਹਨੂੰ ਐ ਪੁੱਛ ਵੀ ਅਸੀਂ ਤੇਰਾ ਗੂੰ ਫੋਸਾ ਉਹ ਚੱਕੀ ਜਾਂਦੇ ਹੈਗੇ ਜੇ ਮਨਿੰਦਰ ਦਾ ਸਾਰਾ ਕੁਛ ਹੈਗਾ।
ਹਾਂ। ਆ ਫਿਰ ਉਹੀ ਤਾਂ ਫਿਰ ਉਹੀ ਤਾਂ ਗੱਲ ਆ ਨਾ, ਮੈਂ ਤਾਂ ਫਿਰ ਇੰਨਾ ਤਾਂ ਮੈਂ ਚਲੋ ਬਾਹਲਾ ਤਾਂ ਕੁਝ ਕਿਹਾ ਨੀ, ਮੈਂ ਕਿਹਾ ਫਿਰ ਅਗਲੀ ਐ ਸੋਚੂ ਆਪਾਂ ਕਿਉਂ ਬੁਰੇ ਪੈਣਾ।
ਚੱਲ ਤੂੰ ਨਾ ਬੋਲ, ਮੇਰੀ ਗੱਲ ਸੁਣ, ਤੂੰ ਬੋਲ ਨਾ, ਤੂੰ ਉਹਦੀ ਨਿਗਾਹ ਰੱਖ।
ਹਾਂ।
ਕੋਈ ਗੱਲ ਨੀ, ਮੈਂ ਇੱਕ ਅੱਧੇ ਦਿਨ ਚ ਨਾ ਮਾੜੀ ਜਿਹੀ ਠੀਕ ਹੋ ਜਾ ਤੇ ਫੇਰ ਮਾਰੂੰਗੀ ਗੇੜਾ।
ਹਾਂ, ਨਹੀਂ ਨਹੀਂ ਕੋਈ ਗੱਲ ਨੀ ਮੰਮੀ, ਉਹ ਤਾਂ ਤੇਰੀ ਗੱਲ ਠੀਕ ਆ।
ਹਾਂ, ਬਸ ਤੂੰ ਇਹਦੇ ਆਉਣ ਜਾਣ ਚ ਸਾਰੇ ਕਿਤੇ ਨਿਗਾਹ ਰੱਖ ਵੀ ਕਿੱਥੇ ਜਾਂਦੀ ਹੈ, ਕੀ ਕਰਦੀ ਹੈ, ਕਿਤੇ ਕੋਰਟ ਕਚਹਿਰੀਆਂ ਤੋਂ ਹੀ ਗੱਲ ਉਹਨੂੰ ਭਾਲ ਕੇ ਮਨਿੰਦਰ ਨੂੰ ਤੇ ਸਾਰਾ ਕੁਛ ਨਾ ਕਰਵਾ ਦੇ ਉਹਦੇ ਬਾਹਰ ਦੀ ਬਾਹਰ ਹੀ।
ਹਾਂ। ਫਿਰ ਜਦੋਂ ਫਿਰ ਜਦੋਂ ਇੰਨੀ ਗੱਲ ਹੀ ਕਹਿਤੀ ਨਾ ਲਵਾਊ ਕੀ ਹੁਣ, ਜਦੋਂ ਅਗਲੀ ਨੇ ਸਿੱਧਾ ਹੀ ਕਹਿਤਾ ਮੈਨੂੰ ਤਾਂ, ਕਹਿੰਦੀ ਫਿਰ ਉਹਦੇ ਹੀ ਆ ਸਾਰਾ ਕੁਝ, ਕਹਿੰਦੀ ਇੱਥੇ ਹੋਰ ਕਿਹਦਾ ਗਾ।
ਹਾਂ। ਹਾਂ।
ਮੈਂ ਮੈਂ ਤਾਂ ਫਿਰ ਕਹਿਤਾ ਮੰਮੀ, ਮੈਂ ਕਿਹਾ ਦੇਖ ਲੈ ਸਿੱਧੀ ਜੀ ਗੱਲ ਆ ਮੰਮੀ, ਮੈਂ ਕਿਹਾ ਅਸੀਂ ਤਾਂ ਕੁਝ ਨਹੀਂ ਕਹਿੰਦੇ, ਤੇਰੇ ਭਲੇ ਨੂੰ ਹੀ ਕਹਿੰਦੇ ਆ। ਮੈਂ ਕਿਹਾ ਦੇਖ ਲੈ ਹਜੇ ਤੱਕ ਮਾਮੇ ਨੂੰ ਸਰਾਉਂਦਾ, ਮੈਂ ਕਿਹਾ ਸਾਰਾ ਪਿੰਡ ਉਹਦੇ ਪਿੱਛੇ ਤੁਰ ਗਿਆ, ਮੈਂ ਕਿਹਾ ਤੇ ਹੁਣ ਮੈਂ ਕਿਹਾ ਲਾਹਨਤਾਂ ਪਾਊਗਾ ਤੁਹਾਨੂੰ, ਥੂ ਥੂ ਹੋ ਜੂ, ਮੈਂ ਕਿਹਾ ਸਾਰੀ ਕਿਤੇ ਜੇ ਉਹਨੂੰ ਬਾੜ ਲਈ, ਮੈਂ ਕਿਹਾ ਪਿੰਡ ਕੀ ਕਹੂਗਾ ਵੀ ਬਹੁਤ ਚੰਗੀ ਗੱਲ ਆ, ਵੀ ਬਹੁਤ ਵਧੀਆ ਕੰਮ ਕੀਤਾ ਤੁਸੀਂ, ਵੀ ਇਹਦਾ ਪਿਓ ਤਾਂ, ਹਾਂ ਵੀ ਇਹਦਾ ਪਿਓ ਤਾਂ ਇਹਦੇ।
ਹਾਂ। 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 ਹਾਂ, ਉਹੀ ਤਾਂ ਗੱਲ ਹੈ। ਚੱਲ ਤੂੰ ਸਾਰੀਆਂ ਗੱਲਾਂ ਛੱਡ, ਯਾਰ ਫਿਰਦੀਆਂ ਰਹਿਣ ਦੇ, ਭੌਂਕਦੇ ਆ ਤੇ ਇਹ ਤਾਂ ਹੀ ਕਹੋ ਕਰਨਾ ਹੀ ਆ। ਤੇ ਤੂੰ ਚੁੱਪ ਕਰਕੇ ਨਾ ਬਸ ਇਹਦੀ ਨਿਗਾਹ ਰੱਖਣੀ ਆ, ਇੱਕ ਕੋਰਟ ਕਚਹਿਰੀ ਨਾ ਇਹ ਜਾਵੇ ਕਿਤੇ, ਕਿਤੇ ਜਾ ਕੇ ਉੱਥੇ ਉਹਦੇ ਨਾਂ ਕਰਾ ਦੇ ਸਾਰਾ ਕੁਝ ਬਾਹਰ ਦੀ ਬਾਹਰ।
ਬਸ ਠੀਕ ਆ। ਨਹੀਂ ਨਹੀਂ ਬਸ ਤੂੰ ਟੈਨਸ਼ਨ ਨਾ ਲੈ। ਕੋਰਟ ਕਚਹਿਰੀ ਦਾ ਕੀ ਹੁਣ, ਦਿੱਲੀ ਵੀ ਮੇਰੇ ਤੋਂ ਪੁੱਛ ਕੇ ਟੱਪੂ ਇਹ, ਟੈਨਸ਼ਨ ਕਿਉਂ ਲੈਨੀ ਆ ਤੂੰ ਮੰਮੀ।
ਬਸ ਹਾਂ, ਬਸ ਖਿੱਚ ਕੇ ਰੱਖ ਮਾੜੀ।
ਬਸ ਠੀਕ ਆ।
ਠੀਕ।
ਓਕੇ।
ਹਾਂ, ਇਹ ਤਾਂ ਮੇਰੀ ਮਾਂ ਵੀ ਪੂਰੀ ਤੇਜ਼ ਆ, ਕਿੱਥੇ ਪੈਰ ਲੱਗਣ ਦਿੰਦੀ ਆ ਇਹਨਾਂ ਦੇ। ਚੱਲ ਬਈ ਨਵੀਨ, ਆਪਣਾ ਤਾਂ ਹੋ ਗਿਆ ਕੰਮ।
ਮੰਮੀ ਨੂੰ ਨਾਲੇ ਮੈਂ ਕਿਹਾ ਸੀ ਵੀ ਆਪਾਂ ਨੀ ਇੱਥੇ ਰਹਿੰਦੇ, ਮੰਮੀ ਨੇ ਮੇਰੀ ਗੱਲ ਨਹੀਂ ਸੁਣੀ। ਆਪ ਤਾਂ ਮੰਮੀ ਵਗ ਜਾਂਦੀ ਕੰਮ, ਮੈਨੂੰ ਇੱਥੇ ਛੱਡ ਗਈ। ਇਹਦੇ ਨਾਲੋਂ ਤਾਂ ਮਾਸੀ ਦਾ ਘਰ ਹੀ ਠੀਕ ਸੀਗਾ, ਮੈਨੂੰ ਕੋਈ ਬੋਲਦਾ ਤਾਂ ਨਹੀਂ ਸੀ। ਨਾਲੇ ਮਾਸੀ ਮੈਨੂੰ ਕਿੰਨਾ ਪਿਆਰ ਕਰਦੀ ਸੀ, ਚਾਹੇ ਅੰਕਲ ਕਿੰਨੇ ਹੀ ਬੋਲਦਾ ਸੀ, ਆ ਬੇਬੇ ਵਾਂਗੂ ਇੰਨਾ ਤਾਂ ਨਹੀਂ ਗੱਲ ਗੱਲ ਤੇ ਮੈਨੂੰ ਸੁਣਾਉਂਦਾ ਸੀ।
ਹਾਏ ਹਾਏ, ਕੀ ਹੋ ਗਿਆ ਰਾ- ਰਾਜੇ? ਰੋਈ ਕਿਉਂ ਜਾਨੀ ਹੈ? ਕੀ ਗੱਲ ਹੋ ਗਈ?
ਮਾਸੀ, ਬੇਬੇ ਨੇ ਝਿੜਕਤਾ ਮੈਨੂੰ।
ਹਾਂ
ਮੈਂ ਨਾ ਆਪਣੇ ਉੱਥੇ ਫੁੱਲ ਵੇਖੀ ਜਾਂਦੀ ਸੀ, ਮੈਨੂੰ ਸੋਹਣੇ ਲੱਗੇ। ਬੇਬੇ ਨੇ ਦੇਖੀ ਉਹੀ ਕਹਿਤਾ ਮੈਨੂੰ ਵੀ ਫੁੱਲ ਤੋੜਤੇ ਤੂੰ। ਮੈਂ ਨਹੀਂ ਤੋੜੇ ਮਾਸੀ ਫੁੱਲ, ਮੈਂ ਕਿਉਂ ਤੋੜੂੰਗੀ?
ਹਾਂ ਹਾਂ, ਮੈਨੂੰ ਪਤਾ ਹੈ। ਉਹ ਨਾ ਅਸਲ 'ਚ ਬੇਬੇ ਨੇ ਨਾ ਬੜੇ ਪਿਆਰ ਨਾਲ ਰੱਖੇ ਹੋਏ ਨੇਗੇ। ਉਹ ਤਾਂ ਮੈਨੂੰ ਵੀ ਨਹੀਂ ਪਾਣੀ ਪਾਉਣ ਦਿੰਦੀ, ਕਹਿੰਦੀ ਹੈ ਤੇਰੇ ਜੁੱਠੇ ਹੱਥ ਨੇ, ਮੈਂ ਪਾਉਂਗੀ। ਉਹ ਤਾਂ ਬੋਲ ਪਈ, ਗੁੱਸਾ ਨਾ ਕਰ। ਦੇਖ, ਐਂ ਕਾਹਤੋਂ ਰੋਈ ਜਾਨੀ ਹੈ ਤੂੰ?
ਮਾਸੀ, ਬੋਲਣ ਦਾ ਵੀ ਕੋਈ ਤਰੀਕਾ ਹੁੰਦਾ। ਜੇ ਸਕੂਲ ਨਹੀਂ ਗਈ, ਇੱਥੇ ਮਰੀ ਐ, ਇਹ ਕੀ ਮਤਲਬ ਹੋਇਆ? ਜੇ ਮੇਰੀ ਮਾਂ ਨੂੰ ਦੱਸਤਾ ਮੈਂ, ਫੇਰ ਲੜਾਈ ਨਹੀਂ ਹੋਊਗੀ?
ਨਹੀਂ, ਹਾਂ ਹਾਂ, ਤਾਂ ਹੀ ਤੈਨੂੰ ਕਹਿੰਦੀ ਆ, ਸਿਆਣੀ ਹੈ ਨਾ ਤੂੰ। ਦੇਖ, ਆਪਾਂ ਲੜਾਈ ਥੋੜੀ ਕਰਵਾਣੀ ਹੈ, ਹਨਾ? ਅਹ ਪਤਾ ਕੀ ਗੱਲ ਹੈ, ਜਿਹੜੀਆਂ ਪੁਰਾਣੀਆਂ ਬੁੜੀਆਂ ਹੁੰਦੀਆਂ ਸੀਗੀਆਂ, ਜਿਵੇਂ ਮੇਰੀ ਸੱਸ ਹੋ ਗਈ, ਮੇਰੀ ਮਾਂ ਹੋ ਗਈ, ਤੇਰੀ ਜੇ ਦਾਦੀ ਹੁੰਦੀ ਹਨਾ, ਤੇ ਉਹ ਨਾ ਐਂ ਬੋਲਦੇ ਨੇ, ਮਤਲਬ ਆਹ ਕਿੱਧਰ ਮਰੀ ਐ, ਕੀ ਕਰਦੀ ਐ, ਇਹੋ ਜਿਹਾ ਕੁਝ ਬੋਲਦੇ ਨੇ। ਉਹਨਾਂ ਦੇ ਬੋਲਣ ਦਾ ਮਤਲਬ ਕੁਝ ਗਲਤ ਨਹੀਂ ਹੁੰਦਾ, ਉਹ ਤਾਂ ਵੈਸੇ ਸੁਭਾਈ ਕੇ ਉਹਨਾਂ ਦੀ ਆਦਤ ਹੁੰਦੀ ਆ।
ਮਾਸੀ, ਮੈਂ ਕਦੇ ਇਹੋ ਜਿਹਾ ਕੁਝ ਸੁਣਿਆ ਨਹੀਂ ਨਾ। ਮੇਰੀ ਮਾਂ ਨੇ ਤਾਂ ਕਦੇ ਮੈਨੂੰ ਬੋਲਿਆ ਨਹੀਂ। ਮੇਰੀ ਮਾਂ ਤਾਂ ਤੁਹਾਡੇ ਸਾਹਮਣੇ ਮੈਨੂੰ ਕਿੰਨਾ ਪਿਆਰ ਕਰਦੀ ਆ। ਮੈਂ ਨਾਲੇ ਮੰਮੀ ਨੂੰ ਕਿਹਾ ਸੀ ਵੀ ਆਪਾਂ ਨਹੀਂ ਇੱਥੇ ਰਹਿੰਦੇ, ਮੰਮੀ ਨੇ ਸੁਣੀ ਨਹੀਂ ਮੇਰੀ ਗੱਲ।
ਚੰਗਾ ਚੰਗਾ, ਪਹਿਲਾਂ ਤਾਂ ਚੁੱਪ ਕਰ, ਚੁੱਪ ਕਰ, ਬਿਲਕੁਲ ਸ਼ਾਂਤ ਹੋ ਜਾ। ਹੁਣ ਨਹੀਂ ਰੋਣਾ ਹੈਗਾ, ਠੀਕ ਹੈ? ਤੇਰੀ ਮਾਸੀ ਆ ਗਈ ਨਾ ਤੇਰੇ ਕੋਲੇ। ਚੱਲ, ਮੈਂ ਸੌਰੀ ਮੰਗਦੀ ਹਾਂ ਉਹਨਾਂ ਦੀ ਵੱਲੋਂ।
ਨਹੀਂ ਨਹੀਂ ਮਾਸੀ, ਤੁਸੀਂ ਨਾ ਸੌਰੀ ਮੰਗੋ। ਮੈਨੂੰ ਬੇਬੇ ਦੀ ਗੱਲ ਦਾ ਕੋਈ ਗੁੱਸਾ ਨਹੀਂ, ਤੇ ਜਦੋਂ ਮੇਰੀ ਮੰਮੀ ਨੂੰ ਬੋਲਦੀ ਆ ਨਾ, ਮੈਨੂੰ ਉਦੋਂ ਗੁੱਸਾ ਲੱਗਦਾ, ਤੇਰੀ ਮਾਂ ਨੇ ਅਕਲ ਨਹੀਂ ਸਿਖਾਈ। ਇਹ ਕੀ ਤਰੀਕਾ ਮਾਸੀ?
ਹਮ,
ਚਾਹੇ ਵੱਡੇ ਆ, ਪਰ ਮੈਨੂੰ ਮੇਰੀ ਮਾਂ ਨੂੰ ਬੋਲਣ ਮੈਨੂੰ ਨਹੀਂ ਵਧੀਆ ਲੱਗਦਾ।
ਮੈਂ ਤੇਰੀ ਸਾਰੀ ਗੱਲ ਸਮਝਦੀ ਆ, ਪਰ ਰਾਜੇ, ਪਤਾ ਕੀ ਹੁੰਦਾ, ਜਿਹੜਾ ਬਜ਼ੁਰਗ ਬੰਦਾ ਹੁੰਦਾ ਨਾ, ਉਹ ਇੰਨਾ ਸੋਚ ਕੇ ਨਹੀਂ ਬੋਲਦਾ। ਉਹ ਉਹਨਾਂ ਦਾ ਸੁਭਾਅ ਹੀ ਹੈ। ਤੈਨੂੰ ਪਤਾ ਹੁਣ ਤੂੰ ਇੰਨੇ ਦਿਨ ਤਾਂ ਰਹਿਣੀ ਹੈ ਇੱਥੇ, ਤੈਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਉਹ ਗੁੱਸੇ 'ਚ ਬੋਲ ਦਿੰਦੇ ਆ। ਨਾਲੇ ਤੂੰ ਨਾ ਉਹਨਾਂ ਕੋਲੇ ਜਾਇਆ ਹੀ ਨਾ ਕਰ। ਜੋ ਤੈਨੂੰ ਪਤਾ ਲੱਗ ਜੇ ਵੀ ਉਹ ਨੇੜੇ ਤੇੜੇ ਨੇ, ਭੱਜ ਜਿਆ ਕਰ। ਤੂੰ ਤਾਂ ਉਹਨਾਂ ਦੀ ਗੱਲ ਹੀ ਨਾ ਸੁਣਿਆ ਕਰ, ਜਾਂ ਮੇਰੇ ਕੋਲ ਆ ਜਾਇਆ ਕਰ।
ਮਾਸੀ, ਮੈਂ ਤਾਂ ਜਾਂਦੀ ਨਹੀਂ, ਬੇਬੇ ਆਪ ਆ ਜਾਂਦੀ ਹੈ ਮੇਰੇ ਕੋਲੋਂ।
ਹਾਏ ਹਾਏ।
ਕਿਸੇ ਨਾ ਕਿਸੇ ਬਹਾਨੇ ਮੈਨੂੰ ਬੋਲਣ ਲੱਗ ਜਾਂਦੀ ਆ।
ਚੱਲ ਚੰਗਾ, ਤੂੰ ਰੋ ਨਾ, ਚੁੱਪ ਕਰ ਜਾ। ਮੈਨੂੰ ਇਹ ਦੱਸ, ਅਹ, ਸਕੂਲ ਦਾ ਕੰਮ ਕਰ ਲਿਆ ਸੀ ਤੂੰ?
ਹਾਂਜੀ ਮਾਸੀ, ਕਰ ਲਿਆ ਸੀ।
ਅੱਛਾ, ਅੱਜ ਫਿਰ ਛੁੱਟੀ ਸੀ ਤੈਨੂੰ?
ਹਾਂਜੀ।
ਟਿਊਸ਼ਨ ਤਾਂ ਨਹੀਂ ਲੱਗੀ ਤੂੰ?
ਨਹੀਂ, ਟਿਊਸ਼ਨ ਨਹੀਂ ਲੱਗੀ, ਮੈਂ ਘਰੇ ਹੀ ਪੜ੍ਹ ਲੈਂਦੀ ਹੁੰਦੀ ਆ।
ਅੱਛਾ, ਲੈ ਬੜੀ ਸਿਆਣੀ ਹੈ ਫਿਰ ਤਾਂ ਤੂੰ। ਤੇ ਹੋਰ ਦੱਸ, ਖਾ ਪੀ ਲਿਆ? ਕੀ ਖਾਇਆ ਸੀ ਫਿਰ?
ਹਾਂਜੀ, ਖਾ ਪੀ ਲਿਆ।
ਤੇਰੀ ਮੰਮੀ ਨੇ ਕੀ ਬਣਾਇਆ ਸੀ ਅੱਜ?
ਅੱਜ ਮੰਮੀ ਨੇ ਮੇਰੇ ਵਾਸਤੇ ਪਰੌਂਠੇ ਬਣਾਏ ਸੀ ਆਲੂ ਵਾਲੇ।
ਲੈ ਕਿਆ ਬਾਤ ਹੈ, ਕੱਲੀਆਂ ਕੱਲੀਆਂ ਖਾ ਗਿਆ ਮਾਵਾਂ ਧੀਆਂ, ਮੈਨੂੰ ਨਹੀਂ ਬੁਲਾਇਆ ਤੁਸੀਂ।
ਕੋਈ ਨਾ, ਪਏ ਆ ਮਾਸੀ, ਮੈਂ ਤੁਹਾਨੂੰ ਉਹ ਲਿਆ ਕੇ ਦੇ ਦੂੰਗੀ। ਅੱਜ ਚੱਲੇ ਖਾਣੇ ਆ ਤੁਸੀਂ?
ਨਹੀਂ ਨਹੀਂ, ਤੂੰ ਖਾ, ਕੋਈ ਨਹੀਂ। ਮੈਂ ਨਾ ਥੋੜਾ ਜਿਹਾ ਕੰਮ ਰਹਿ ਗਿਆ, ਭਾਂਡੇ ਮਾਂਜ ਕੇ ਤੇਰੇ ਕੋਲ ਆ ਕੇ ਬੈਠੀ ਆ। ਮੈਨੂੰ ਪਤਾ ਅੱਜ ਤੂੰ ਇਕੱਲੀ ਹੈ। ਅ, ਮੇਰੇ ਫੋਨ 'ਚ ਨਾ ਇੱਕ ਵੀਡੀਓ ਪਈ ਆ, ਅ, ਮਤਲਬ ਮੂਵੀ ਆ ਉਹ ਭੂਤਾਂ ਵਾਲੀ, ਉਹ ਦੇਖਾਂਗੇ ਆਪਾਂ ਦੋਨੋਂ।
ਨਹੀਂ ਨਹੀਂ ਮਾਸੀ, ਮੰਮੀ ਨੇ ਮਨਾ ਕੀਤਾ ਫੋਨ ਦੇਖਣ ਤੋਂ, ਨਾਲੇ ਮੈਨੂੰ ਨਾ ਡਰ ਲੱਗਦਾ, ਫਿਰ ਰਾਤ ਨੂੰ ਡਰ ਲੱਗੀ ਜਾਊਗਾ।
ਚੱਲ ਕੋਈ ਨਹੀਂ, ਉਹ ਮੈਂ ਤੇਰੇ ਕੋਲ ਗੱਲਾਂ ਮਾਰਨ ਆ ਜਾਊਂਗੀ, ਬਸ ਮੈਂ ਭਾਂਡੇ ਮਾਂਜ ਆਵਾਂ, ਠੀਕ ਹੈ?
ਅ,
ਤੇ ਹੁਣ ਤੂੰ ਰੋਣਾ ਨਹੀਂ ਹੈਗਾ ਤੇ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ, ਤੇ ਪੁੱਤ ਬਣ ਕੇ ਦੀ ਮੰਮੀ ਨੂੰ ਨਾ ਦੱਸੀ, ਚੰਗਾ?
ਕੋਈ ਨਾ ਮਾਸੀ, ਨਹੀਂ ਦੱਸ। ਬੇਬੇ ਤਾਂ ਮੈਨੂੰ ਐਂ ਕਹਿੰਦੇ ਕਮਰੇ 'ਚ ਹੀ ਬੈਠੀ ਰਿਹਾ ਕਰ। ਹੁਣ ਮਾਸੀ ਤੁਸੀਂ ਵੀ ਦੇਖ ਲਓ, ਮੈਂ ਕਮਰੇ 'ਚ ਇਕੱਲੀ ਬੈਠੀ ਕੀ ਕਰੂੰਗੀ?
ਅਮ ਸ਼ਾਮ ਨੂੰ ਨਾ ਬੀਬੀ ਇੱਥੇ ਬੁੜੀਆਂ ਕੋਲੇ ਜਾਂਦੀ ਹੁੰਦੀ ਸਤਸੰਗ 'ਚ ਚਾਰ ਤੋਂ ਛੇ ਵਜੇ, ਠੀਕ ਹੈ? ਆਪਣੇ ਇੱਧਰ ਪਾਰਕ ਨਹੀਂ ਹੈਗਾ ਬੱਚਿਆਂ ਦਾ, ਤੈਨੂੰ ਮੈਂ ਉੱਥੇ ਲੈ ਜਾਊਂਗੀ। ਤੇਰੀ ਮੰਮੀ ਤਾਂ ਵੈਸੇ ਵੀ ਛੇ ਵਜੇ ਆਉਂਦੀ ਹੈ, ਉਸ ਤੋਂ ਪਹਿਲਾਂ ਪਹਿਲਾਂ ਆਪਾਂ ਪਾਰਕ ਘੁੰਮ ਆਵਾਂਗੇ, ਠੀਕ ਹੈ?
ਪੱਕਾ ਮਾਸੀ?
ਹਾਂ ਪੱਕਾ, ਤੈਨੂੰ ਲੈ ਕੇ ਜਾਊਂਗੀ ਮੈਂ।
ਠੀਕ ਹੈ।
ਹੁਣ ਰੋਣਾ ਨਹੀਂ ਹੈਗਾ, ਚੁੱਪ ਕਰਕੇ ਬੈਠ ਜਾ, ਠੀਕ ਹੈ?
ਠੀਕ ਹੈ ਮਾਸੀ, ਤੇਰਾ ਸੁਭਾਅ ਕਿੰਨਾ ਵਧੀਆ, ਤੇ ਬੇਬੇ ਐਂ ਕਾਹਤੋਂ ਕਰਦੀ ਆ?
ਚੱਲ ਤੂੰ ਜਾ, ਮੈਂ ਭਾਂਡੇ ਮਾਂਜ ਕੇ ਆਈ। ਸਾਰੇ ਇੱਕੋ ਜਿਹੇ ਥੋੜੀ ਹੁੰਦੇ ਆ। ਹੁਣ ਆ ਤੇਰੀਆਂ ਪੰਜ ਉਂਗਲਾਂ ਨੇ, ਇਹ ਪੰਜੇ ਇੱਕੋ ਸਾਰ ਨੇ?
ਨਹੀਂ।
ਨਹੀਂ ਨਾ, ਤਾਂ ਤੇਰਾ ਸੁਭਾਅ ਕੁਝ ਹੋਰ, ਤੇਰੀ ਮੰਮੀ ਦਾ ਹੋਰ, ਮੇਰਾ ਹੋਰ, ਬੇਬੇ ਦਾ ਹੋਰ, ਐ ਹੋ ਜਾਂਦਾ ਹੈ।
ਹਾਂ।
ਠੀਕ ਹੈ ਨਾ? ਹੁਣ ਤੂੰ ਬਥੇਰੀ ਸਿਆਣੀ ਆ, ਜਾ ਵਗ ਜਾ ਤੇ ਮੈਂ ਆਈ ਤੇਰੇ ਕੋਲੇ, ਠੀਕ ਹੈ?
ਠੀਕ। ਜੇ ਕੋਈ ਕੰਮ ਕਰਾਉਣਾ ਤਾਂ ਮੈਂ ਕਰਾ ਦਿੰਦੀ ਹਾਂ ਮਾਸੀ।
ਨਾ ਨਾ ਲਾਡੋ, ਕੋਈ ਨਾ, ਮੈਂ ਆਪੇ ਕਰ ਲੂੰਗੀ ਸਾਰਾ ਕੰਮ, ਠੀਕ ਹੈ?
ਠੀਕ ਹੈ।
ਹੂੰ, ਚੱਲ ਮੈਂ ਆਈ।
ਠੀਕ ਹੈ ਮਾਸੀ। ਮਾਸੀ ਸਹੀ ਕਹਿੰਦੀ ਹੈ, ਜੇ ਹੁਣ ਮੈਂ ਮੰਮੀ ਨੂੰ ਦੱਸਿਆ ਤਾਂ ਮ- ਮੰਮੀ ਨੂੰ ਵੀ ਗੁੱਸਾ ਲੱਗੂਗਾ ਵੀ ਬੇਬੇ ਮੈਨੂੰ ਗੱਲ ਗੱਲ ਤੇ ਬੋਲਦੀ ਹੈ। ਨਾਲੇ ਮੰਮੀ ਨੇ ਕਿਹਾ ਜੇ ਆਪਾਂ ਨੂੰ ਇੱਥੋਂ ਉਠਾ ਤਾ ਇਹਨਾਂ ਨੇ, ਫਿਰ ਹੋਰ ਘਰ ਵੀ ਨਹੀਂ ਮਿਲਣਾ, ਫਿਰ ਕਿੱਥੇ ਜਾਵਾਂਗੇ? ਚੱਲ ਕੋਈ ਨਾ, ਬੇਬੇ ਮੈਨੂੰ ਬੋਲ ਪਈ ਠੀਕ ਹੈ, ਪਰ ਅਮ, ਜਦੋਂ ਮੰਮੀ ਨੂੰ ਬੋਲਦੀ ਹੈ ਨਾ ਬੇਬੇ ਦੀ, ਉਹ ਗੱਲ ਮੈਨੂੰ ਮਾੜੀ ਲੱਗਦੀ ਆ।
ਮੰਮੀ, ਮੰਮੀ,
ਸੁੱਖ, ਹਾਂ ਪੁੱਤ।
ਗੱਲ ਸੁਣਿਓ।
ਆਉਣੀ ਆ। ਹਾਂ ਸੁੱਖ।
ਮੰਮੀ, ਉਹ ਤਲਾਕ ਦੇ ਪੇਪਰ ਦਿਓ।
ਹਾਂ, ਲਿਆਉਣੀ ਆ ਪੁੱਤ, ਲਿਆਉਣੀ ਆ ਮੈਂ। ਆ ਲੈ ਪੁੱਤ, ਮੇਰੀ ਗੱਲ ਤਾਂ ਮੰਨਦਾ ਨਹੀਂ। ਵਧੀਆ ਤੂੰ ਬੜਾ ਹੋ ਕੇ ਸਾਈਨ ਕਰਾ ਲੈ ਲਾਡੀ ਤੋਂ। ਮੇਰੇ ਤਾਂ ਗੱਲ ਨਹੀਂ ਸੁਣਦਾ ਪੁੱਤ, ਕੀ ਕਰਾਂ? ਤੂੰ ਮਨਾ ਲੈ। ਆ ਕੀ ਸੁੱਖ, ਪਾੜ ਕਾਹਤੋਂ ਉੱਤੇ ਕਾਗਜ਼? ਸੁੱਖ, ਕੀ ਹੋ ਗਿਆ? ਦੱਸ ਤਾਂ ਦੇ ਪੁੱਤ, ਕੀ ਹੋ ਗਿਆ?
ਸੋ ਗਈ ਸੀ ਮਾਮੀ?
ਨਾ ਪੁੱਤ, ਹੀ ਪਈ ਸੀ ਬਸ।
ਅੱਛਾ।
ਹਾਂ, ਹੋਰ?
ਹੋਰ ਠੀਕ ਆ ਬਸ।
ਜੈ
ਹਾਂ, ਜਾ ਆਇਆ ਮੈਂ ਤਾਂ।
ਆਏ, ਚੱਲ ਚੰਗਾ ਕੀਤਾ ਜੈ।
ਮੈਂ ਗੱਲ ਜੀ ਕਰਨੀ ਸੀ ਮਾਮੀ ਤੇਰੇ ਨਾਲ।
ਹਾਂ ਪੁੱਤ, ਦੱਸ।
ਮੈਂ ਤਾਂ ਐਂ ਕਹਿੰਦਾ ਸੀਗਾ।
ਹਾਂ।
ਮੈਂ ਕਿਹਾ ਵੀ ਹੁਣ ਵੀ ਪੱਕੀ ਰਹੀ ਬਣਾ ਲਈ ਤੂੰ, ਹੁਣ ਵੀ ਮਿਲਣਾ ਗਾ ਮਨਿੰਦਰ ਦੀਦੀ ਨੂੰ, ਵੀ ਬੁਲਾਉਣਾ ਵੀ ਲੈ ਕੇ ਆਉਣੀ ਆ ਇੱਥੇ।
ਹਾਂ ਪੁੱਤ, ਜੇ ਮਿਲ ਗਈ ਤਾਂ ਲੈ ਆਵਾਂਗੇ।
ਦੇਖ ਲਾ, ਉਹੀ ਮੈਂ ਕਹਿੰਦਾ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਆਪਾਂ ਨੂੰ ਸਹਾਰਾ ਹੀ ਹੁੰਦਾ ਗਾ ਵੀ ਚੱਲ ਤੇਰੇ ਨਾਲ ਸੌ ਸੁੱਖ ਦੁੱਖ ਕਰੂਗੀ ਵੀ ਹਨਾ।
ਹਾਂ ਪੁੱਤ, ਤੈਨੂੰ ਪਤਾ।
ਆਪਦਾ ਧੀ ਪੁੱਤ ਦਾ ਆਪਦੇ ਘਰੇ ਹੋਵੇ, ਊਂ ਵੀ ਵਿਚਾਰੀ ਫਿਰਦੀ ਆ ਦੇਖ ਹਨਾ, ਫਿਰ ਵੀ ਭੈਣ ਆ, ਚੱਲ ਕੋਈ ਗੱਲ ਨਹੀਂ, ਗਲਤੀਆਂ ਹੋ ਹੀ ਜਾਂਦੀਆਂ, ਕਿੱਡੀ ਕੁ ਗੱਲ ਆ।
ਹਾਂ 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 ਪੁੱਤ, ਹਾਂ ਹੋ ਉਹੀ ਤਾਂ ਗੱਲ ਹੈ।
ਇਹਦੇ ਕੋਲ ਕਿਹਦਾ ਆ ਗਿਆ ਫੋਨ?
ਹਾਂ ਹਾਂ
ਉਹਦਾ ਯਾਰ ਦੋਸਤ ਦਾ ਗਾ।
ਹਾਂ।
ਤੇ ਮੈਂ ਵੀ ਐਂ ਕਹਿੰਦਾ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਆ ਗਈ ਤਾਂ ਆਪਾਂ ਲੈ ਆਵਾਂਗੇ। ਵੀ ਦੇਖ ਹੁਣ ਜੇ ਇੱਥੇ, ਹਾਂ ਮੈਂ ਤੇਰੇ ਨਾਲ ਵਗ ਚੱਲੂੰਗਾ।
ਚੱਲ ਪੁੱਤ, ਫਿਰ ਤੂੰ ਮੇਰੇ ਨਾਲ ਵਗ ਚੱਲੇਗਾ? ਚੱਲ ਵਧੀਆ ਪੁੱਤ ਫਿਰ ਤਾਂ।
ਹਾਂ ਮੇਰੀ ਗੱਲ ਸੁਣ ਮਾਮੀ, ਹੁਣ ਐਂ ਮੈਂ ਸੋਚਿਆ, ਮੈਂ ਕਿਹਾ ਚੱਲ ਜੇ ਤੇਰੇ ਕੋਲੇ ਹੋਊਗੀ ਸੌ ਦੋ ਸੌ ਦੁੱਖ ਸੁੱਖ ਕਰੂਗੀ ਨਾ, ਮਾਵਾਂ ਧੀਆਂ ਨੂੰ ਹੁੰਦਾ ਹੀ ਆ।
ਹਾਂ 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 ਪੁੱਤ, ਹਾਂ
ਚੱਲ ਵੀ ਹੁਣ ਮੈਂ ਵੀ ਚੱਲ ਵੀ ਕਦੇ ਨਾ ਕਦੇ ਤਾਂ ਜਾਊਂਗਾ ਹੀ, ਦੇਖੋ ਉੱਥੇ ਜੇ ਇੱਥੇ ਆਊਗੀ ਤਾਂ ਤੈਨੂੰ ਸੁੱਖ ਹੋ ਜਾਊਗਾ।
ਹਾਂ, ਇਹ ਤਾਂ ਗੱਲ ਠੀਕ ਹੈ ਪੁੱਤ, ਇਹ ਤਾਂ ਤੂੰ ਸਿਆਣੀ ਗੱਲ ਸੋਚੀ।
ਹਾਂ ਹਾਂ, ਐਂ ਕਹਿੰਦੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਮਾਮੀ ਨਾਲ ਕਰ ਲੂੰਗਾ ਮੈਂ ਗੱਲ, ਵੀ ਦੱਸ ਦੂੰ, ਕਹਿ ਦੂੰਗਾ ਮਾਮੀ ਨੂੰ ਵੀ ਕੋਈ ਨਹੀਂ ਲੈ ਆਵਾਂਗੇ ਆਪਾਂ।
ਹਾਂ, ਤੇ ਮੈਂ ਪੁੱਤ ਐਂ ਕਹਿੰਦੀ ਸੀ ਤੈਨੂੰ, ਫਿਰ ਆਪਾਂ ਹੁਣ ਉਹਦਾ ਪਤਾ ਕਰਨਾ ਪਊ ਆਪਾਂ ਨੂੰ ਕਿੱਥੇ ਰਹਿੰਦੀ ਹੈ, ਜਾਂ ਤਾਂ ਆਪਾਂ ਉਹਨਾਂ ਦੇ ਦੁਬਾਰੇ ਚੱਲ ਕੇ ਆਈਏ।
ਹਾਂ।
ਹੈਂ?
ਅੱਛਾ, ਤੈਨੂੰ ਪਤਾ ਨਹੀਂ?
ਨਹੀਂ, ਮੈਨੂੰ ਆਏ ਨਹੀਂ ਦੱਸਿਆ। ਉਹ ਐਂ ਕਹਿੰਦੇ ਸੀ ਉਹ ਵੀ ਇੱਥੋਂ ਬਾਗੀ ਭਾਈ, ਹੋਰ ਕਿਤੇ ਮਕਾਨ ਲੈ ਲਿਆ, ਸਾਨੂੰ ਦੱਸਿਆ ਨਹੀਂ। ਉਹ ਕਹਿੰਦੇ ਸੀ ਤੈਨੂੰ ਪਤਾ ਕਰਕੇ ਦੱਸ ਦਾਂਗੇ ਆਂਟੀ ਕਹਿੰਦੇ।
ਠੀਕ ਹੈ, ਤੇ ਫਿਰ ਐਂ ਕਰੀ ਵੀ ਉਹਨਾਂ ਕੋਲ ਉਹਨਾਂ ਦਾ ਨੰਬਰ ਹੋਊਗਾ ਹੀ ਤੇਰੇ ਕੋਲ, ਵੀ ਤੂੰ ਪੁੱਛ ਲਈ, ਫਿਰ ਆਪਾਂ ਜਾ ਕੇ ਲੈ ਆਵਾਂਗੇ।
ਹਾਂ, ਪੁੱਛ ਲੂੰ, ਜਾ ਹੀ ਆਵਾਂਗੇ ਆਪਾਂ ਉਧਰ ਦੇ ਉਧਰ ਜਾ ਕੇ, ਉੱਥੇ ਹੀ ਉਸੇ ਪਿੰਡ 'ਚ ਹੀ ਹੋਊਗੀ, ਉਹ ਕਿਹੜਾ ਕੋਈ ਦੂਰ ਹੋਊ ਕਿਤੇ।
ਮੈਂ ਐਂ ਕਹਿੰਦਾ ਸੀ, ਮੈਂ ਕਿਹਾ ਜੀ ਉਹਨਾਂ ਕੋਲੋਂ ਨੰਬਰ ਮਿਲ ਗਿਆ ਤੇਰਾ ਤੇ ਉਹਨਾਂ ਉਹਨਾਂ ਕੋਲੋਂ ਚੱਲ ਮਨਿੰਦਰ ਦਾ ਨੰਬਰ ਮਿਲ ਜੇ, ਜੇ ਤੂੰ ਕਹਿੰਦੀ ਚੱਲ ਜਾ ਆਵਾਂਗੇ, ਕੋਈ ਗੱਲ ਨਹੀਂ ਵੀ ਜਾ ਕੇ ਲੈ ਆਵਾਂਗੇ ਆਪਾਂ, ਪਤਾ ਕਰ ਲਾਂਗੇ।
ਹਾਂ ਹਾਂ, ਜੇ ਉਹਨਾਂ ਤੋਂ ਮਨਿੰਦਰ ਦਾ ਨੰਬਰ ਮਿਲ ਗਿਆ ਤਾਂ ਬਾਹਲੀ ਵਧੀਆ ਗੱਲ ਆ, ਆਪਾਂ ਫੋਨ ਤੇ ਗੱਲ ਕਰ ਲਾਂਗੇ, ਫਿਰ ਤਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ, ਆਪਾਂ ਬੁਲਾ ਹੀ ਲਵਾਂਗੇ ਇੱਥੇ।
ਹੂੰ। ਹਾਂ ਹਾਂ, ਇਹੀ ਤਾਂ ਮੈਂ ਕਹਿੰਦਾ ਸੀ, ਮੈਂ ਕਿਹਾ ਚੱਲ ਆਪਾਂ ਨੂੰ ਫਿਰ ਸਿੱਧਾ ਹੀ ਵਗ ਜਾਂਗੇ ਆਪਾਂ।
ਹਾਂ, ਤੇ ਜੇ ਨੰਬਰ ਨਾ ਮਿਲਿਆ ਤੇ ਅਸਲ ਵਿੱਚ ਤਾਂ ਹੋਊਗਾ ਉਹਨਾਂ ਕੋਲੇ ਨੰਬਰ।
ਹੂੰ, ਪਤਾ ਕਰ ਲਾਂਗੇ ਚੱਲ ਫਿਰ ਆਪਾਂ, ਕੋਈ ਨਹੀਂ।
ਹਾਂ, ਤੇ ਆਪਾਂ ਊਂ ਪਤਾ ਕਰ ਲਾਂਗੇ। ਚੱਲ ਪੁੱਤ ਵਧੀਆ।
ਹੋਰ ਲੈ ਆਵਾਂਗੇ ਵਿਚਾਰੀ ਨੂੰ।
ਹਾਂ, ਮੈਨੂੰ ਵੀ ਆਇਆ ਤੇਰੀ ਗੱਲ ਤੋਂ ਹੁਣ।
ਹੋਰ ਬਰਾਬਰ ਦੀ ਕੁੜੀ ਹੋਈ ਪਈ ਆ ਹਨਾ, ਹੁਣ ਆਪ ਨੂੰ ਹੁੰਦਾ ਹੀ ਆ ਚੱਲ ਵੀ ਚੱਲ ਆਪਾਂ ਕਿਹੜਾ ਮਾੜਾ ਸੋਚਦੇ ਆ ਕੋਈ, ਫਿਰ ਵੀ ਭੈਣ ਆ ਮੇਰੀ ਵੱਡੀ ਹਨਾ, ਹੁੰਦਾ ਹੀ ਆ ਮਾਮੀ।
ਹੋਰ ਤਾਂ ਹੀ ਤਾਂ ਕਹਿੰਦੇ ਆ। ਮੈਂ ਆਈ ਸੋਚਿਆ ਪੁੱਤ, ਚੱਲ ਗਲਤੀਆਂ ਦੁਨੀਆ ਤੋਂ ਹੀ ਹੁੰਦੀਆਂ, ਹੁਣ ਸਾਰੀ ਉਮਰ ਥੋੜਾ ਐ ਦਦਕਾਰਾਂਗੇ ਉਹਨੂੰ ਵੀ ਭਾਈ ਮੈਂ ਤੈਨੂੰ ਮੱਥੇ ਨਹੀਂ ਲਾਉਣੀ ਜਾਂ ਤੇਰੇ ਨਾਲ ਵਰਤਣਾ ਨਹੀਂ।
ਹਾਂ ਹਾਂ, ਫਿਰ ਉਹੀ ਤਾਂ ਗੱਲ ਆ।
ਹੈਂ, ਤਾਂ ਕਹਿੰਦੀ ਆ ਪੁੱਤ, ਉਸੇ ਦਾ ਹੀ ਆ ਪੁੱਤ ਸਾਰਾ।
ਹਾਂ, ਫਿਰ ਵੀ ਚੱਲ ਆਇਆ ਉਹਦਾ ਹੀ ਆ ਸਾਰਾ ਕੁਛ, ਹੋਰ ਤਾਂ ਕਿਹਦਾ ਗਾ।
ਮੈਂ ਕੀ ਨਾਲ ਲੈ ਜੂੰਗੀ, ਤੇਰਾ ਮਾਮਾ ਕੀ ਨਾਲ ਲੈ ਗਿਆ?
ਹਾਂ,
ਹੈਂ, ਇੱਥੇ ਹੀ ਰਹਿ ਜਾਂਦੀਆਂ, ਤਾਂ ਹੀ ਤਾਂ ਕਹਿੰਦੇ ਆ।
ਨਾਲ ਤਾਂ ਕੌਣ ਲੈ ਕੇ ਜਾਂਦਾ।
ਤੇ ਚੱਲ ਭਾਈ ਆਪਦਾ ਵਧੀਆ ਘਰ-ਬਾਰ ਸਾਂਭੂਗੀ।
ਤੇ ਹੋਰ ਮਤਲਬ ਪੂਰਾ ਹੀ ਸਹਾਰਾ ਹੁੰਦਾ ਗਾ, ਤੈਨੂੰ ਸਹਾਰਾ ਹੋਊਗਾ।
ਹਾਂ ਹਾਂ ਪੁੱਤ, ਉਹੀ ਤਾਂ ਗੱਲ ਹੈ। ਤੇ ਨਾਲੇ ਮੈਂ ਇਹ ਸੋਚਿਆ, ਮੈਂ ਕਿਹਾ ਉਹਦੀ ਧੀ ਚੱਲ ਵਿਆਹੁਣ ਵਾਲੀ ਹੋ ਰਹੀ ਹੈ, ਮੁਟਿਆਰ ਹੋ ਰਹੀ ਹੈ, ਕੋਈ ਚੱਜ ਦਾ ਵਿਆਹ ਕਰ ਦਾਂਗੇ ਆਪਾਂ ਕਿਤੇ ਚੱਜ ਦਾ ਥਾਂ ਦੇਖ ਕੇ।
ਹਾਂ, ਫਿਰ ਵਿਆਹ ਵਿਆਹ ਤਾਂ ਹੁਣ ਕਰਨਾ ਹੀ ਪਊਗਾ, ਵਿਆਹੁਣੀ ਤਾਂ ਪਊਗੀ, ਆਪਾਂ ਵੀ ਆਪਾਂ ਹੀ ਵਿਆਹਾਂਗੇ।
ਹਾਂ ਹਾਂ ਪੁੱਤ, ਉਹੀ ਤਾਂ ਗੱਲ ਹੈ। ਤੇ
ਨਹੀਂ ਨਹੀਂ ਕੋਈ ਗੱਲ ਨਹੀਂ ਮੰਮੀ, ਮੈਨੂੰ ਤੂੰ ਦੱਸਦੀ, ਉਹਨਾਂ ਨਾਲ ਗੱਲ ਕਰਕੇ ਨੰਬਰ ਮਿਲਦਾ ਠੀਕ ਹੈ, ਤੇ ਨਹੀਂ ਕੋਈ ਗੱਲ ਨਹੀਂ ਆਪਾਂ ਜਾ ਆਵਾਂਗੇ।
ਹਮ,
ਮੰਮੀ ਨਾਲ ਮੈਂ ਗੱਲ ਕਰੀ ਸੀ, ਮੰਮੀ ਕਹਿੰਦੀ ਕੋਈ ਗੱਲ ਨਹੀਂ ਵਧੀਆ ਕਹਿੰਦੀ ਫਿਰ।
ਹਾਂ, ਜਿਹੜਾ ਉਹ ਇੱਕ ਵਾਰ ਮੈਨੂੰ ਪੁਰਾਣਾ ਜਿਹਾ ਨੰਬਰ ਦੇ ਕੇ ਗਏ ਸੀ ਉਹੀ ਮਕਾਨ ਵਾਲੇ, ਉਹ ਪਰਚੀ 'ਚ ਪਿਆ, ਉਹ ਕੱਢ ਕੇ ਲਾ ਕੇ ਦੇਖ ਲਈ।
ਹਾਂ ਹਾਂ ਹਾਂ, ਉਹ ਕੱਢ ਕੇ ਲਾ ਕੇ ਦੇਖ ਲਾਂਗੇ ਆਪਾਂ ਨੇ।
ਤੇ ਹਾਂ, ਆਪਾਂ ਉਹ ਪੁੱਛ ਲਾਂਗੇ, ਤੇ ਨਹੀਂ ਆਪਾਂ ਜਾਈ ਆਵਾਂਗੇ।
ਹਾਂ, ਬਾ ਐਂ ਕਰ ਲਾਂਗੇ।
ਕਿਉਂ ਜਾਏ ਗਏ ਤੋਂ ਵੱਧ ਚੱਲ ਅਗਲਾ ਸਹੀ ਗੱਲ ਦੱਸ ਦਿੰਦਾ ਹੈ।
ਜਿਹੜੀ ਗੱਲ ਫੇਸ ਟੂ ਫੇਸ ਹੋ ਜੇ, ਉਹ ਫੋਨ ਤੇ ਕਿੱਥੇ ਹੁੰਦੀ ਆ, ਆਹਮਣੇ ਸਾਹਮਣੇ ਹੋ ਜੇ ਜਿਹੜੀ ਗੱਲ।
ਹਾਂ ਪੁੱਤ, ਉਹੀ ਤਾਂ ਗੱਲ ਹੈ। ਹਾਂ ਚੱਲ
ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ, ਆਪਾਂ ਜਾ ਆਵਾਂਗੇ। ਮੰਮੀ ਮੈਨੂੰ ਦੱਸ ਦੀ ਤੂੰ ਚੰਗਾ।
ਹੋਰ ਆਏ ਆ ਪੁੱਤ ਵੀ ਲੋਕਾਂ ਦੇ ਫਿਰਦੀ ਐ ਭੌਂਕਦੀ।
ਹਾਂ,
ਹੁਣ ਪਹਿਲਾਂ ਇਹਨਾਂ ਦੇ ਦੇਖ ਧੰਦੇ ਕਰੀ ਗਈ, ਕਹਿੰਦੀ ਸੀ ਸਾਡੇ ਕੰਮ ਕਰਦੀ ਐ।
ਲੋਕ ਕੀ ਕਹਿਣਗੇ?
ਹੈਂ, ਲੋਕ ਕੀ ਕਹਿਣਗੇ, ਤਾਂ ਹੀ ਤਾਂ ਕਹਿੰਦੀ ਐ। ਹੁਣ ਪਤਾ ਨੀ ਕਿਹਦੇ ਵਿਚਾਰੀ ਭਾਂਡੇ ਜੂਠੇ ਮਾਂਜਦੀ ਹੋਊਗੀ ਆਪਦੀ ਧੀ ਵਾਸਤੇ। ਹੈਂ, ਹੈਂ,
ਉਹ ਫਿਰ ਕਰਨਾ ਤਾਂ ਪੈਂਦਾ ਹੀ, ਨਾਲੇ ਕੰਮ ਬਿਨਾਂ ਹੀ ਆ, ਕੰਮ ਬਿਨਾਂ ਕੀ ਆ ਮੰਮੀ?
ਕੰਮ ਬਿਨਾਂ ਉਹੀ ਤਾਂ ਗੱਲ ਐ, ਕੁਛ ਨੀ ਪੁੱਤ।
ਕਿਤੇ ਨਾ ਕਿਤੇ ਕੰਮ ਤਾਂ ਕਰਦੀ ਹੋਊਗੀ, ਹੁਣ ਵਿਹਲੀ ਨੂੰ ਤਾਂ ਤੈਨੂੰ ਪਤਾ ਹੀ ਐ ਕੌਣ ਖਵਾਉਂਦਾ ਅਗਲਾ ਕੋਈ ਵੀ ਆ ਚਾਹੇ।
ਕਰਦੀ ਹੋਊਗੀ ਕੰਮ ਪੁੱਤ, ਵਿਹਲੀ ਨੂੰ ਕੌਣ ਦਿੰਦਾ ਰੋਟੀਆਂ, ਕੋਈ ਨਹੀਂ ਦਿੰਦਾ।
ਹਾਂ,
ਅੱਜ ਕੱਲ ਤੈਨੂੰ ਪਤਾ ਹੀ ਐ ਟਾਈਮ ਕੀ ਐ।
ਆਪ ਨੂੰ ਤਾਂ ਕਰਨਾ ਹੀ ਪੈਂਦਾ, ਇੱਥੇ ਸਾਰਾ ਕੁਛ ਅਗਲੀ ਦਾ।
ਹਾਂ, ਸਾਰਾ ਕੁਛ ਹੈ ਭਾਈ, ਨਾਲੇ ਹਾਂ ਉਸੇ ਦੇ ਹੀ ਹੈ ਪੁੱਤ।
ਉਹਦਾ ਹੀ ਆ, ਹੋਰ ਕਿਹਦਾ ਗਾ, ਹੋਰ ਤਾਂ ਕੌਣ ਆ ਇੱਥੇ ਚੱਲ।
ਹਾਂ, ਤਾਂ ਹੀ ਤਾਂ ਕਹਿੰਦੀ ਉਸੇ ਦੇ ਹੀ ਹੈ ਭਾਈ ਸਾਹਮਣੇ ਆਪਦਾ ਘਰ ਬਾਰ ਆ ਕੇ।
ਹਾਂ
ਮੈਂ ਤਾਂ ਹੀ ਕਹਿੰਦੀ ਆ ਚੱਲ ਵੀ ਆ ਜੂਗੀ ਕਮਲੀ ਨੇ, ਚੱਲ ਜਿਹੜੀ ਗਲਤੀ ਕਰਨੀ ਸੀ ਕਰਤੀ। ਹੁਣ ਮੈਂ ਥੋੜਾ ਕਹੀ ਜਾਊਂਗੀ ਉਹਨੂੰ ਸਾਰੀ ਉਮਰ ਵੀ ਭਾਈ ਤੂੰ ਧੱਕੇ ਖਾਊਗੀ, ਨਾਲੇ ਵੀ ਤੂੰ ਇਹਨੂੰ ਮੈਂ ਬੁਲਾਉਣਾ ਨੀ ਘਰੇ, ਲਿਆਉਣਾ ਨੀ।
ਹਾਂ,
ਹੈਂ, ਇਹ ਤਾਂ ਹੁਣ ਬਥੇਰੇ ਹੀ ਕਹਿ ਕੇ ਥੱਕ ਗਈ ਮੈਂ। ਉਦੋਂ ਦੀ ਮੈਂ ਤਾਂ ਐਂ ਕਹੀ ਜਾਂਦੀ ਆ ਵੀ ਨਾ ਭਾਈ ਮੈਂ ਬੁਲਾਉਣਾ ਨੀ ਉਹਨੂੰ, ਮੈਂ ਨੀ ਵਾੜਨੀ ਘਰੇ। ਹੈਂ, ਫਿਰ
ਚੱਲ ਕੋਈ ਗੱਲ ਨਹੀਂ, ਆਇਆ ਨਾ ਫਿਰ ਆਪਦੇ ਧੀ ਪੁੱਤ ਬਿਨਾਂ ਤਾਂ ਕਿੱਥੇ ਸਰਦਾ ਹੁੰਦਾ ਮੰਮੀ। ਹੋਰ ਤਾਂ ਕੌਣ ਬਣਦਾ ਜਿਵੇਂ ਜਿੰਨੀ ਤੇਰੀ ਉਹ ਬਣ ਜੂਗੀ।
ਸਰਦਾ ਨੀ, ਉਹੀ ਤਾਂ ਗੱਲ ਹੈ। ਨਹੀਂ ਪੁੱਤ, ਚੱਲ ਐਂ ਤਾਂ ਤੂੰ ਵੀ ਤਾਂ ਮੇਰਾ ਆਪਦਾ ਹੀ ਆ, ਤੂੰ ਕਿਹੜਾ ਬਗਾਨਾ ਹੈ। ਹੈਂ, ਉਹ ਆਪਦੀ ਥਾਂ, ਤੂੰ ਆਪਦੀ ਥਾਂ।
ਨਹੀਂ ਨਹੀਂ, ਫਰਕ ਤਾਂ ਹੁੰਦਾ ਹੀ ਹੈ ਚੱਲ ਮੰਮੀ, ਨਹੀਂ ਨੀ ਮੈਂ ਕਹਿੰਦਾ।
ਹਾਂ, ਨਹੀਂ ਨਹੀਂ ਪੁੱਤ, ਮੈਂ ਤਾਂ ਫਰਕ ਨਹੀਂ ਸਮਝਿਆ। ਜਦੋਂ ਤੁਸੀਂ ਨੀ ਮੇਰੇ ਨਾਲ ਫਰਕ ਰੱਖਿਆ, ਮੈਂ ਕਿਉਂ ਫਰਕ ਸਮਝਾਂ?
ਹਾਂ ਹਾਂ, ਉਹ ਤਾਂ ਹੈ।
ਫਰਕ ਤਾਂ ਕੋਈ ਨਹੀਂ ਪੁੱਤ ਹੁੰਦਾ। ਚੱਲ ਆਏਂ ਆ ਵੀ ਮੈਂ ਤਾਂ ਐ ਸੋਚਦੀ ਆ ਚੱਲ ਕਮਲੀ ਲੋਕਾਂ ਦੇ ਫਿਰਦੀ ਐ, ਤਾਂ ਕਰਕੇ ਕਹਿੰਦੀ, ਮੇਰੇ ਤਾਂ ਬਾਹਲਾ ਢਿੱਡ ਮੱਚਦਾ ਪੁੱਤ ਉਹਦੀ ਧੀ ਕੰਨੀ ਦੇਖ ਕੇ, ਹੋਰ ਨਹੀਂ ਸੀ ਮੈਨੂੰ ਕੁਛ।
ਨਹੀਂ ਨਹੀਂ ਕੋਈ ਗੱਲ ਨਹੀਂ, ਫਿਰ ਲੈ ਆਵਾਂਗੇ ਮੰਮੀ। ਆਈ ਮੰਮੀ ਨਾਲ ਮੈਂ ਗੱਲ ਕਰਕੇ ਆਇਆ ਸੀ, ਮੈਂ ਕਿਹਾ ਦੇਖ ਲੈ ਹੁਣ ਉਹ ਵੀ ਵਿਚਾਰੀ, ਮੈਂ ਕਿਹਾ ਵੀ ਕੰਮ ਕਰਦੀ ਫਿਰਦੀ ਆ ਲੋਕਾਂ ਦੇ ਹਨਾ, ਇੱਕ ਨਾ ਇੱਕ ਦਿਨ ਤਾਂ ਇੱਥੇ ਲਿਆਉਣੀ ਪਊਗੀ।
ਹੂੰ। ਹੋਰ ਨਾਲੇ ਆਏ ਆ ਪੁੱਤ, ਜੇ ਤਾਂ ਕੋਈ ਉਹਦੇ ਨਾਲ ਬੰਦਾ ਰਹਿੰਦਾ ਹੁੰਦਾ ਭਾਈ ਜਿਹਦੇ ਨਾਲ ਗਈ, ਫਿਰ ਤਾਂ ਮੈਂ ਚੱਲ ਨਾ ਉਹਨੂੰ ਮੱਥੇ ਲਾਉਂਦੀ। ਹੁਣ ਕੱਲੀ ਐ।
ਹਾਂ, ਕੱਲੀ ਆ ਤੇ ਟਾਈਮ ਹੈਗਾ ਗਾ।
ਹਾਂ ਹਾਂ, ਟਾਈਮ ਹੈਗਾ ਤਾਂ ਹੀ ਤਾਂ ਕਹਿੰਦੀ ਆ ਚੱਲ ਉਹਨੇ ਤਾਂ ਕੱਢ ਲਿਆ ਆਪਦਾ ਟਾਈਮ, ਉਹਦੀ ਧੀ ਦਾ ਕਿਵੇਂ ਨਿਕਲੂਗਾ, ਕਿਵੇਂ ਉਹ ਵਿਆਹੂਗੀ ਕੱਲੀ? ਐਂ ਸੋਚ ਲਿਆ ਪੁੱਤ ਮੈਂ ਤਾਂ ਐ ਮਨ ਨੂੰ ਮਾਰ ਕੇ ਮੈਂ ਆਖਿਆ ਚੱਲ ਕੁਛ ਨਹੀਂ ਹੁੰਦਾ, ਲੋਕਾਂ ਦਾ ਕੀ ਹੈ ਭਾਈ, ਲੋਕਾਂ ਪਿੱਛੇ ਲੱਗਿਆ ਨਹੀਂ ਜਾਂਦਾ ਕਿੰਨਾ।
ਹਾਂ, ਲੋਕਾਂ ਦੇ ਜਿੰਨੇ ਮੂੰਹ ਉਨੀਆਂ ਗੱਲਾਂ।
ਨਾਲੇ ਫਿਰ ਲੋਕ ਕਿਹੜਾ ਖਾਣ ਨੂੰ ਦੇ ਕੇ ਜਾਂਦੇ ਆ? ਕਦੇ ਲੋਕਾਂ ਨੇ ਮੈਨੂੰ ਕਿਸੇ ਨੇ ਆ ਕੇ ਕਿਹਾ ਵੀ ਤੂੰ ਬਿਮਾਰ ਠਮਾਰ ਐ, ਚੱਲ ਤੈਨੂੰ ਦਵਾਈ ਬੂ- ਬੂਟੀ ਦਵਾ ਲੈ ਜਾਂ ਤੈਨੂੰ ਰੁਪਈਏ ਦੇ ਦੀਏ? ਕੋਈ ਨਹੀਂ ਦਿੰਦਾ ਪੁੱਤ ਅੱਜ ਕੱਲ ਕਿਸੇ ਨੂੰ।
ਆਪਦਾ ਹੀ ਪੁੱਛਦਾ, ਕੌਣ ਪੁੱਛਦਾ?
ਹਾਂ
ਕਿਹਦੇ ਕੋਲ ਟਾਈਮ ਹੈ ਇੰਨਾ ਮੰਮੀ ਵੀ ਕੋਈ ਅਗਲਾ ਸਪੈਸ਼ਲ ਆ ਕੇ ਥੋੜੀ ਪੁੱਛੂ ਆਪਾਂ ਨੂੰ। ਆਪਦਾ ਹੀ ਗੱਲ ਪੁੱਛਦਾ ਅਗਲਾ ਜਿਹੜਾ ਪੁੱਛਦਾ, ਕਿਸੇ ਨੂੰ ਕੀ ਲੋੜ ਆ।
ਹਾਂ, ਉਹੀ ਤਾਂ ਗੱਲ ਹੈ ਪੁੱਤ।
ਚੱਲ ਆ ਤਾਂ ਵਧੀਆ ਗੱਲ ਸੋਚ ਲਈ, ਚੱਲ ਤੇਰੀ ਮਾਂ ਨੇ ਵਧੀਆ ਗੱਲ ਕਹਿਤੀ ਤੈਨੂੰ ਹੈਂ, ਤੇ ਆਪਾਂ ਚੱਲੇ ਆਵਾਂਗੇ।
ਹੋਰ। ਹਾਂ, ਉਹ ਤਾਂ ਕੁਛ ਨਹੀਂ ਬੋਲੀ ਵਿਚਾਰੀ, ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਕੋਈ ਗੱਲ ਨਹੀਂ, ਫਿਰ ਕਹਿੰਦੀ ਜਿਵੇਂ ਉਹ ਵੀ ਉਹਨੂੰ ਠੀਕ ਲੱਗਦਾ ਵੀ ਫਿਰ ਉਵੇਂ ਹੀ ਚੱਲ ਸਹੀ ਆ।
ਚੱਲ ਭਾਈ ਉਹਨੂੰ ਵੀ ਪਤਾ ਹੀ ਐ, ਉਹਦੀ ਕਿਹੜਾ ਕੁਛ ਲੱਗਦੀ ਨੀ, ਉਹਦੀ ਵੀ ਭਤੀਜੀ ਐ, ਵੀ ਕਿੱਥੇ ਮਟਿਆਰ ਧੀ ਨੂੰ ਉਹ ਲੈ ਕੇ ਫਿਰੂਗੀ, ਉਹਦਾ ਵੀ ਢਿੱਡ ਮੱਚਦਾ ਹੀ ਐ।
ਆਪਾਂ ਤਾਂ ਹਾਂ। ਹਾਂ ਹਾਂ, ਉਹੀ ਤਾਂ ਗੱਲ ਆ।
ਚੱਲ ਉਤਲੇ ਮਨੋਂ ਭਾਈ ਆ ਰੱਖਿਆ ਉਹਨੂੰ ਵੀ।
ਤੇ ਹੋਰ ਤੈਨੂੰ ਪਤਾ ਹੈ ਮਾੜਾ ਮੋਟਾ ਫਿਰ ਗੁੱਸਾ ਹੁੰਦਾ ਹੀ ਆ ਮੰਮੀ।
ਹੈਂ ਹੂੰ। ਹੁੰਦਾ ਹੀ ਐ, ਹਾਂ ਪੁੱਤ।
ਉਹ ਵੀ ਗੁੱਸਾ ਆਪਦੇ ਕਰਕੇ ਹੀ ਕਰਦੀ ਆ, ਨਹੀਂ ਕਿਸੇ ਨੂੰ ਤਾਂ ਕੀ ਲੋੜ ਆ, ਅਗਲਾ ਕਹਿੰਦਾ ਆਪਾਂ ਤਾਂ ਕੀ ਲੈਣਾ ਗਾ।
ਹੂੰ। ਉਹੀ ਤਾਂ ਗੱਲ ਆ, ਆਪਦੇ ਕਰਕੇ ਹੀ ਕਹਿੰਦਾ ਹੁੰਦਾ, ਜੇ ਕੋਈ ਗੱਲ ਕਹਿੰਦਾ ਆਪਦੇ ਕਰਕੇ ਹੀ ਕਹਿੰਦਾ, ਦੂਜੇ ਨੂੰ ਕੌਣ ਕਹਿੰਦਾ ਹੈ।
ਹਾਂ, ਉਹੀ ਤਾਂ ਗੱਲ ਆ।
ਹੂੰ।
ਚੱਲ ਫਿਰ ਰੋਟੀ ਬਣੀ ਪਈ ਆ?
ਹਾਂ ਪੁੱਤ, ਰੋਟੀ ਬਣੀ ਪਈ, ਖਾ ਲੈ।
ਚਲੋ ਮੰਮੀ ਸੋਇਆ ਕੋਈ, ਮੈਂ ਤੈਨੂੰ ਉਠਾਤਾ ਹਨਾ।
ਨਾ ਕੋਈ ਨਾ, ਮੈਂ ਤਾਂ ਉਹੀ ਪਈ ਸੀ, ਬਸ ਐਂ ਫਿਕਰ ਜਿਹਾ ਚ ਪਈ ਸੀ, ਮੈਂ ਸੁੱਤੀ ਤਾਂ ਹੈ ਨਹੀਂ ਸੀ।
ਅੱਛਾ, ਨਹੀਂ ਨਹੀਂ, ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਆਪਾਂ ਲੈ ਆਵਾਂਗੇ ਭੈਣ ਨੂੰ।
ਹਾਂ ਚੰਗਾ ਪੁੱਤ, ਠੀਕ ਹੈ।
ਹਾਂ, ਜਾਂ ਮੈਂ ਰੋਟੀ ਖਾ ਲਾਂ ਫਿਰ।
ਚੱਲ ਆ ਤਾਂ ਵਧੀਆ ਕਹਿਤਾ ਇਹਨੇ ਹੈਂ, ਇਹਦੀ ਮਾਂ ਦੇ ਬਾਬਾ ਦਿਮਾਗ 'ਚ ਗੱਲ ਆ ਗਈ ਵੀ ਤੂੰ ਕਹਿ ਦੇ ਚੱਲ ਮਾਮੀ ਨੂੰ ਵੀ ਭਾਈ ਉਰੇ ਲਿਆ ਹੈਂ। ਚੱਲ ਬਾਹਲੀ ਸੋਹਣੀ ਗੱਲ ਹੋ ਗਈ, ਨਾਲੇ ਮੇਰੀ ਦੋਹਤੀ ਆ ਜੂਗੀ, ਨਾਲੇ ਮੇਰੀ ਧੀ ਆ ਜੂ ਇਸ ਘਰ 'ਚ ਹੈਂ। ਕੀ ਪਤਾ ਸਾਲ ਜ਼ਿੰਦਗੀ ਮੇਰੀ ਹੋਰ ਵੱਧ ਜੇ, ਉਹਨਾਂ ਦੇ ਫਿਕਰਾਂ 'ਚ ਹੀ ਝੁਰੀ ਪਈਆਂ ਮੈਂ ਤਾਂ।